ਤੇ ਹਾਂਜੀ ਗਾਇਸ, ਕੀ ਹਾਲ ਚਾਲ? ਹੋਪ ਕਰਨਾ ਸਾਰੇ ਜਣੇ ਘੈਂਟ ਹੋਵੋਗੇ। Welcome back ਮੇਰੇ YouTube channel ਤੇ anmol laad ਦੇ ਨਾਮ ਤੇ। ਤੁਹਾਨੂੰ ਪਤਾ ਹੀ ਹੈ ਤੁਹਾਡੇ ਭਰਾ ਦਾ ਚੈਨਲ ਹੈ। ਜਿਹੜਾ ਚੈਨਲ ਤੇ ਨਵਾਂ ਹੈ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਤੁਹਾਨੂੰ ਪਤਾ ਚੱਲਦੇ ਹੀ ਰਹਿਣੇ ਚਾਹੀਦੇ ਨੇ। ਲਾਈਕਾਂ ਵਾਲੀ ਉਂਗਲੀਆਂ ਟਕ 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 ਚੱਲਦੀ। ਸਵਾਗਤ ਹੈ ਸਾਰੇ ਦੇ, ਕਰਦੇ ਨੇ ਬਿਸਤਰੇ ਗੋਲ, ਤੁਹਾਡਾ ਭਰਾ ਅਨਮੋਲ। ਛਾਤੀ ਦਾ ਇਹ ਦਰਦ ਹੋਣ ਲੱਗੀ। ਮੇਰੀ ਗੱਲ ਸੁਣੋ, ਅੱਜ ਆਪਾਂ ਗੱਲ ਕਰਨੀ ਏ ਕੁੜੀਆਂ ਤੇ। ਕੁੜੀਆਂ ਨੇ ਜਿਹੜੀ ਅੱਤ ਮਚਾਈ ਪਈ ਹੈ ਨਾ, ਉਹਨਾਂ ਤੇ ਇੱਕ ਗੱਲ ਲਿਖੀ, ਧੀ ਰਾਣੀ ਬੜੀ ਸਿਆਣੀ, ਆਪਣੇ ਮਾਪਿਓ ਦੀ ਇੱਜ਼ਤਾਂ ਤੇ ਪਾ ਰਹੀ ਹੈ ਪਾਣੀ।
बात तो सही है।
ਕਿਆ ਬਾਤ ਹੈ ਸਰਦਾਰ ਜੀ, ਤੁਸੀਂ ਹਰੇਕ ਗੱਲ ਤੇ ਰਾਈਮਿੰਗ ਬਣਾ ਦਿੰਦੇ ਹੋ। ਕੋਈ ਨਹੀਂ, ਹੁਣ ਵੀਡੀਓ ਨਹੀਂ ਰੁਕੂਗੀ। ਪਹਿਲਾ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਏਦਾਂ ਹੀ ਵੀਡੀਓ ਨੂੰ ਇਹਨੂੰ ਵੀ ਪਿਆਰ ਕਰਨਾ ਆ। ਬਸ ਚੈਨਲ ਨੂੰ ਨਾ ਪਿਆਰ ਕਰਦੇ ਆਪਾਂ, ਵੀਡੀਓ ਨਹੀਂ ਹੁਣ ਰੁਕਣੀ। ਜੇ ਮੇਰੀ ਕੋਈ ਗੱਲ ਮਾੜੀ ਲੱਗੀ ਤੇ ਕਮੈਂਟ ਕਰਨਾ ਹੈ ਕਿ ਭਰਾ ਤੇਰੀ ਇਹ ਗੱਲ ਮਾੜੀ ਲੱਗੀ ਹੈ, ਠੀਕ ਹੈ ਮੇਰਾ ਵੀਰ? ਜੇ ਚੰਗੀ ਲੱਗੀ ਫਿਰ ਕਮੈਂਟ ਦੀ ਲਿਆਣੀ ਹੈ ਨੇਰੀ। ਤੇ ਹੁਣ ਤੁਸੀਂ ਗੱਲ ਸੁਣੋ ਮੇਰੀ, ਗੱਲ ਕਰ ਰਿਹਾ, ਵੀਡੀਓ ਸਟਾਰਟ, ਚੈੱਕ ਕਰੋ।
वर्तमान आंखों का धोखा है, भूत सीखने का मौका है, भविष्य उम्मीदों की नौका है। आज मेरा संगीत से रोका है।
ਆ ਅਸਲੀ ਮੁਜਰਾ, ਮੁਜਰਾ ਹੀ ਕਵਾਂਗਾ ਬਾਈ ਮੈਂ ਤੇ ਮੁਜਰਾ ਹੀ ਕਵਾਂਗਾ। ਵੇਖਿਓ ਕਿ ਨਹੀਂ, ਮੈਨੂੰ ਵੇਖ ਕੇ ਸ਼ਰਮ ਆ ਗਈ, ਇਹਨੂੰ ਕਰਦੀ ਨੂੰ ਨਹੀਂ ਸ਼ਰਮ ਆ ਰਹੀ। ਤੇਰਾ ਬੇੜਾ ਬਹਿ ਜੇ ਤੁਹਾਡਾ, ਕਿਹੜੇ ਕੰਮੀਂ ਤੁਸੀਂ ਪਏ ਹੋ? ਨੇ ਪਿੱਛੇ ਵਿਚਾਰੀਆਂ ਉਹ ਬੈਠੇ ਨੇ, ਉਹਨਾਂ ਨੂੰ ਸ਼ਰਮ ਆ ਰਹੀ, ਉਹ ਆਪਣਾ ਮੂੰਹ ਲੁਕੋ ਰਹੀਆਂ ਨੇ, ਪਰ ਇਹਨੂੰ ਨਹੀਂ ਸ਼ਰਮ ਆ ਰਹੀ ਢਹਿ ਜਾਣੀ ਨੂੰ। ਨਹੀਂ ਲੋਕਾਂ ਦੀ ਕੁੜੀਆਂ ਵਿਗੜਦੀਆਂ, ਕਿਸੇ ਦੀ ਬੁੜੀ ਉਹ ਵਿਗੜ ਗਈ ਹੈ, ਤੁਹਾਡਾ ਬੇੜਾ ਬਹਿ ਜੇ। ਆ ਕਿਹੜੇ ਕੰਮੀਂ ਪਏ ਨੇ, ਹੈ ਹੱਦ ਕੀਤੀ ਪਈ ਹੈ। ਨਹੀਂ ਮੇਰੇ ਸੱਜਣ ਮਿੱਤਰੋ, ਕੋਈ ਟਾਈਮ ਸੀ ਜਿਹੜੇ ਆਪਣੇ ਰਾਜੇ ਮਹਾਰਾਜੇ ਹੁੰਦੇ ਸੀ ਨਾ, ਕੋਈ ਟਾਈਮ ਉਹ ਆ ਆ ਮੁਜਰਾ ਵੇਖਣ ਵਾਸਤੇ ਨਾ ਆਪਣੀ ਧਨ ਦੌਲਤ, ਅਹ ਹੀਰੇ ਜਵਾਹਰਾਤ, ਜਿਹੜੀ ਜਿਹੜੀ ਉਹਨਾਂ ਦੇ ਕੋਲ ਮੋਹਰਾਂ, ਜਿਹੜੀ ਉਹਨਾਂ ਕੋਲ ਕੀਮਤੀ ਚੀਜ਼ਾਂ ਹੁੰਦੀਆਂ ਸੀ, ਉਹ ਸਾਰੀਆਂ ਲੁਟਾ ਦਿੰਦੇ ਸਨ ਆਹ ਚੀਜ਼ਾਂ ਵੇਖਣ ਵਾਸਤੇ ਕਿ ਹਾਂ ਕੋਈ ਜਨਾਨੀ। ਲੋਕੀ ਤਰਸਦੇ ਸਨ ਆਹ ਚੀਜ਼ਾਂ ਵੇਖਣ ਵਾਸਤੇ। ਤੇ ਹੁਣ ਤੇ ਸ਼ਰੇਆਮ ਫ੍ਰੀ ਚ, ਫ੍ਰੀ, ਕੋਈ ਕੋਈ ਭੇ ਕੋਈ ਸਾਲੀ ਸੌ ਪੰਜਾਹ ਰੁਪਏ ਟਿਕਟ ਹੀ ਰੱਖ ਲਓ, ਬੇੜਾ ਤੁਹਾਡਾ ਬਹਿ ਜੇ। ਸੌ ਪੰਜਾਹ ਰੁਪਏ ਟਿਕਟ ਰੱਖ ਲਓ, ਕੋਈ ਤੇ ਫਾਇਦਾ ਕਰ ਲਓ। ਸਾਲਾ ਕੋਈ ਕੋਈ ਪੈਸਾ ਨਹੀਂ ਮਿਲਦਾ ਕੁਝ ਨਹੀਂ, ਤਾਂ ਵੀ ਮੁਜਰਾ। ਪਤਾ ਨਹੀਂ ਕੀ ਇਹਨਾਂ ਨੂੰ ਲਾਈਕਾਂ ਵਿਊ ਦੇ ਚੱਕਰ 'ਚ। ਨਹੀਂ ਚਾਰ ਪੰਜ ਲਾਈਕਾਂ ਦੇ ਚੱਕਰ 'ਚ ਮੁਜਰੇ ਕਰ ਰਹੇ ਨੇ, ਜੇ ਪੰਜ ਸੱਤ ਲਾਈਕ ਹੋ ਗਏ ਨੇ ਫਿਰ ਤਾਂ ਨੰਗੇ ਹੀ ਹੋ ਜਾਣਗੇ।
क्या बात है सर, क्या बात, ये बात है।
हेलो गाइस, तो स्वागत है आपका लैटरिन वाले व्लॉग में। पता नहीं मेरे घर में किसने पिचकारी मार के लैटरिन किया, पूरी सीट छिप गई। तो मैं भी पीछे हटने वाली नहीं थी, निकल पड़ी अपना हथियार लेकर लैटरिन साफ करने के लिए। तो नीला लैटरिन साफ करने के लिए और पीला चमकाने के लिए। तो सबसे पहले सीट पर खूब सारा पानी डाला, उसके बाद हार्पिक को पूरी सीट पर अच्छे से डाल दिया और हार्पिक के ऊपर से लैटरिन साफ करने वाला तेजाब भी डाल दिया। अब ब्रश को थोड़ा सा गीला करके पूरी सीट को अच्छे से रगड़ रगड़ कर साफ कर लेंगे। अभी लैटरिन के चारों कोनों में और पावदान पर पीलापन जमा है, तो अब कोना साफ करने के लिए हार्पिक को ब्रश पर डाल देंगे और चारों कोनों को साफ कर लेंगे। अब मैंने तीसरी बार हार्पिक डाल के फिर से रगड़ रगड़ कर अच्छे से लैटरिन को साफ किया। तो अभी यह वाला कोना गंदा है, इस पे लैटरिन साफ करने वाला तेजाब डालकर अच्छे से साफ करेंगे। तो अब आप लोग देख सकते हैं कि यह वाला कोना भी चमकने लगा। अब सीट तो साफ हो गई, अब पूरी फर्श को भी अच्छे से साफ कर लिया। अब बारी आती है दरवाजा साफ करने की, इसको भी पानी डालकर अच्छे से साफ कर दिया।
दरवाजे पर पानी डालने में बहुत मजा आ रहा था। उसके बाद देखा कि टोटी भी गंदी थी तो उस पर हार्पिक डालकर ब्रश से साफ कर दिया। टोटी को पकड़कर साफ करने में बहुत दिक्कत हो रही थी। तो अब आप लोग देख सकते हैं कि लैटरिन का कोना कोना पूरी तरह से चमकने लगा है और टोटी भी मस्त चमकने लगी। अगर आप लोग भी इन दोनों को मिलाकर लैटरिन साफ करेंगे तो लैटरिन चमकने लगेगी। तो इन दोनों का प्राइस बहुत ही कम है, हार्पिक सिर्फ चवालीस रुपए का और एसिड सिर्फ पैंतीस रुपए का है। इन दोनों को मैंने मिलाकर ही लैटरिन साफ किया और ब्रश से साफ करने के बाद इसको भी फांसी पर लटका दिया और ट्राईपॉड को साबुन से धोकर धूप में रख दिया। जब तक ये ट्राईपॉड सूख रहा तब तक मैं नहाने के लिए चल देती हूँ। तो अब मैं नहा कर आ गई और चल देती हूँ लैटरिन का उद्घाटन यानी कि लैटरिन करने के लिए। मिलती हूँ नेक्स्ट लैटरिन व्लॉग में। Bye bye.
ਵੇਖ ਲੈ ਟੱਟੀ ਵਲੋਗ, ਘੈਂਟ ਲੱਗਿਆ ਤੁਹਾਨੂੰ ਟੱਟੀ ਵਲੋਗ? ਨਹੀਂ, ਮੇਰਾ ਵੀ ਟਾਈਮ ਏਦਾਂ ਹੀ ਖਰਾਬ ਹੋਇਆ ਵੀਰੋ। ਮੈਂ ਕਿਹਾ ਚਲੋ ਹੁਣ ਆਪਣੇ ਦਰਸ਼ਕ ਆਪਣੀ ਫੈਮਿਲੀ ਨਾਲ ਸ਼ੇਅਰ ਤੇ ਕਰਦੀ ਕੰਮ। ਤੁਹਾਡਾ ਬੇੜਾ ਬਹਿ ਜੇ, ਵੇਖ ਲਓ ਲੋਕੀ ਟੱਟੀ ਦੇ ਵਲੋਗ ਪਾ ਰਹੇ ਨੇ। ਕੀ ਕਵਾਂ ਇਹਨਾਂ ਨੂੰ? ਰੱਬਾ ਤੇਰੀ ਦੁਨੀਆਦਾਰੀ ਸਾਨੂੰ ਆਈ ਰਾਸ ਨੀ। ਨਹੀਂ, ਆ ਕੀ ਕੀ ਸਾਬਿਤ ਕੀ ਕਰਨਾ ਚਾਹੁੰਦੀ ਏ ਕਰਕੇ? ਨਹੀਂ ਚਲ ਮੰਨ ਲੈ ਫੇਮਸ ਹੋ ਗਈ ਹੈ, ਕੱਲ ਨੂੰ ਇਹਦੇ ਬੱਚੇ ਹੋਣੇ ਨੇ, ਬੱਚੇ ਤੇ ਹੋਣੇ ਹੀ ਨੇ, ਸੰਜੋਗ ਬਣਾਣੇ ਨਹੀਂ ਹੈਗੇ, ਬੱਚੇ ਤੇ ਹੋਣੇ ਹੀ ਨੇ ਉਹਦੇ ਵੀ। ਮੇਰੀ ਗੱਲ ਸੁਣ, ਬੱਚੇ ਹੋ ਗਏ, ਕੱਲ ਨੂੰ ਕੀ ਕਹੂਗੀ ਮਾਂ ਸਾਡੀ ਕੀ ਕਰਕੇ ਫੇਮਸ ਹੋਈ? ਟੱਟੀ ਨਾ ਟੱਟੀ ਕਰਕੇ ਫੇਮਸ ਹੋਈ। ਤੇਰਾ ਬੇੜਾ ਬਹਿ ਜੇ, ਸ਼ਰਮ ਹੀ ਲਾਈ ਪਈ ਲੋਕ। ਜਾਂ ਮੇ ਜੇ ਮੇਰੀ ਵੀਡੀਓ ਇਹਨਾਂ ਕੋਲ ਪਹੁੰਚਾ ਦੋ, ਇਹਨੂੰ ਕਹੇ ਇਹੀ ਟੱਟੀ ਵਾਲਾ ਬੁਰਸ਼ ਆਪਣੇ ਮੂੰਹ 'ਚ ਮਾਰ ਲੈ, ਤੇਰਾ ਬੇੜਾ ਬਹਿ ਜੇ। ਨਹੀਂ ਮੰਨਿਆ ਤੁਹਾਨੂੰ ਐਕਟਿੰਗ ਨਹੀਂ ਆਉਂਦੀ, ਲੈਟਰਿੰਗ ਤੇ ਆਂਦੀ ਹੈ ਨਾ, ਉਹੀ ਖਾ ਲਓ ਆਪਣੀ, ਖਾ ਕੇ ਮਰ ਜਾਓ।
ਰਾਤੀ ਸੁੱਤਾ ਨੀ ਰਕਾਨੇ, ਕਾਤੋਂ ਲਾਉਣੀ ਐ ਬਹਾਨੇ।
ਸਿਆਣੇ ਕਹਿੰਦੇ ਨੇ ਜੇ ਸ਼ਕਲ ਚੰਗੀ ਨਹੀਂ ਨਾ ਤੇ ਗੱਲ ਚੰਗੀ ਕਰ ਲੈ। ਨਾ ਤੇਰੀ ਸ਼ਕਲ ਚੰਗੀ ਹੈ ਤੇ ਨਾ ਤੇਰੀ ਕੋਈ ਗੱਲ ਕਰਨੀ ਚੰਗੀ। ਨਹੀਂ ਤੇਰਾ ਬੇੜਾ ਬਹਿ ਜੇ। ਨਹੀਂ ਚੂੜਾ ਪਾਇਆ ਨਵੀਂ ਦੁਲਹਨ ਹੈ ਤੂੰ, ਕੋਈ ਚੌਂਕੇ ਚੁੱਲ੍ਹੇ ਤੇ ਜਾ, ਤੂੰ ਇੰਸਟਾਗ੍ਰਾਮ ਤੇ ਆ ਗਈ। ਹੱਦ ਕੀਤੀ। ਤੇ ਮੈਨੂੰ ਲੱਗਦਾ ਕਿਹੜੇ ਕੰਮੀ ਇਹਨਾਂ ਦੇ ਮਾਂ ਪਿਓ ਰੋਕਦੇ ਹੀ ਨਹੀਂ ਹੈਗੇ। ਨਹੀਂ ਇਹਨਾਂ ਦੇ ਕੋਈ ਪੜੋਸੀ ਪੜੋਸੀ ਇਹਨਾਂ ਨੂੰ ਕੁਛ ਕਹਿੰਦੇ ਨਹੀਂ, ਇਹਨਾਂ ਨੂੰ ਕੋਈ ਵੇਂਹਦੇ ਨਹੀਂ ਤੁਹਾਡੀ ਵੀਡੀਓ ਹੈ ਕਿ ਸਾਰੀ ਸਾਰੀ ਪਾਬੰਦੀਆਂ ਸਾਡੇ ਦੀ ਲੱਗੀਆਂ ਨੇ। ਨਹੀਂ ਸਾ ਅਸੀਂ ਕੋਈ ਵੀਰੋ ਵੀਹ ਵਾਲੀ ਸਟਿੰਗ ਵੀ ਪੀ ਲਈਏ ਨਾ ਤੇ ਸਾਰੇ ਮਹੱਲੇ 'ਚ ਰੌਲਾ ਪੈ ਜਾਂਦਾ ਕਿ ਫਲਾਣੇ ਨੇ ਸਟਿੰਗ ਪੀਤੀ ਤੇ ਆਹ ਗੰਦ ਪਾ ਰਹੇ ਨੇ, ਇਹਨਾਂ ਦਾ ਕੋਈ ਪਤਾ ਹੀ ਅਤਾ ਹੈ ਨਹੀਂ। ਕੀ ਕਰੀਏ ਕੀ ਨਾ ਕਰੀਏ ਹੈ। ਫਿਰ ਕਹਿੰਦੇ ਨੇ ਮੁੰਡਿਆਂ ਦੀ ਨੀਤ ਮਾੜੀ ਹੈ, ਮੁੰਡੇ ਦੀ ਅੱਖਾਂ ਖਰਾਬ ਨੇ, ਮੁੰਡੇ ਦੀ ਸੋਚ ਛੋਟੀ। ਕੋਈ ਚੱਕਰ ਨਹੀਂ, ਸਾਨੂੰ ਨਹੀਂ ਫਰਕ ਪੈਂਦਾ, ਲੋਕ ਦੁਨੀਆ ਦੇਖ ਰਹੀ ਹੈ, ਸਾਡਾ ਰੱਬ ਵੇਖ ਰਿਹਾ ਕੌਣ ਗਲਤ ਹੈ ਕੌਣ ਸਹੀ ਹੈ। ਤੁਹਾਡਾ ਬੇੜਾ ਬਹਿ ਜੇ, ਕਿਹੜੇ ਕੰਮੀ ਤੁਸੀਂ ਪੈ ਗਏ ਹੋ। ਨਹੀਂ ਪਹਿਲਾਂ ਵੀਰੋ ਟਾਈਮ ਹੁੰਦਾ ਸੀ ਕੁੜੀਆਂ ਡਰਦੀਆਂ ਹੁੰਦੀਆਂ ਸਨ ਕਿ ਸਾਨੂੰ ਸੱਸ ਚੰਗੀ ਮਿਲ ਜੇ, ਤੇ ਅੱਜ ਦਾ ਟਾਈਮ ਪੁੱਠਾ ਹੋ ਰਿਹਾ ਹੈ, ਸੱਸਾਂ ਡਰ ਰਹੀਆਂ ਨੇ ਕਿ ਸਾਨੂੰ ਨੂੰਹ ਚੰਗੀ ਮਿਲ ਜੇ। ਇਹ ਟਰੂ ਹੈ ਤੇ ਸੱਚੀ ਕਹਿੰਦਾ ਮੈਂ ਤੇ ਡਰ ਰਿਹਾ ਕੁੜੀਆਂ ਕੋਲੋਂ। ਕਿਹੜੇ ਕੰਮੀ ਕੁੜੀ ਨਹੀਂ, ਲੇਡੀਜ਼ ਫਸਟ ਦੇ ਚੱਕਰ 'ਚ ਨਾ ਕੁਝ ਜ਼ਿਆਦਾ ਹੀ ਫਸਟ ਹੋ ਗਈਆਂ ਨੇ ਇਹਦੀਆਂ, ਇੰਨਾ ਵੀ ਫਸਟ ਠੀਕ ਨਹੀਂ। ਨਹੀਂ ਇਹ ਆਜ਼ਾਦੀ ਦਾ ਫਾਇਦਾ ਨਾ ਚੁੱਕੋ, ਮੈਨੂੰ ਲੱਗਦਾ ਫੇਰ ਇਹ ਪਾਬੰਦੀਆਂ ਲਾਉਣਗੇ। ਮੈਨੂੰ ਲੱਗਦਾ ਨਹੀਂ ਸਾਡੇ ਤੋਂ ਤੇ ਅੰਗਰੇਜ਼ ਵੀ ਸੁਖੀ ਨੇ ਸਾਨੂੰ ਆਜ਼ਾਦੀ ਦੇ ਕੇ, ਸੁਖੀ ਨੇ ਕਿ ਸ਼ੁਕਰ ਆ ਅਸੀਂ ਇਹਨਾਂ ਤੋਂ ਆਜ਼ਾਦ ਹੋਏ ਆ। ਨਹੀਂ ਸਾਡੇ ਤੇ ਵਿਚਾਰੇ ਸ਼ਹੀਦ ਵੀ ਬੈਠੇ ਸੋਚਦੇ ਹੋਣੇ ਨੇ ਕਿਹੜੇ ਕੰਮ ਕਰਕੇ ਅਸੀਂ ਸ਼ਹੀਦੀਆਂ ਲਈਆਂ ਸਨ ਤੇ ਆ ਕਿਹੜੇ ਕੰਮ ਹੀ ਕਰੇ ਨੇ। ਐ ਕਰੋ, ਉੱਤੋਂ ਇੱਟਾਂ ਮਾਰੋ ਇਹਨਾਂ ਨੂੰ। ਉਹ ਥੱਲੇ ਉਤਰਿਆ ਯਮਰਾਜ ਦੀ ਛੋਟੀ ਕੁੜੀ। ਨਹੀਂ ਹੁਣ ਖੁੱਲ ਕੇ ਆ ਜੂਗੀ ਟੱਟੀ? ਨਹੀਂ, ਮੈਨੂੰ ਲੱਗਦਾ ਹੁਣ ਖੁੱਲ ਕੇ ਆ ਜੂਗੀ, ਸੌਖੀ ਆ ਜੂਗੀ, ਸੌਖੀ ਉਤਰ ਜੂਗੀ। ਦੱਸ ਦੇ, ਤੇਰਾ ਬੇੜਾ ਬਹਿ ਜੇ। ਨਹੀਂ, ਇਹਨਾਂ ਨੇ ਹੱਦ ਹੀ ਕੀਤੀ ਵੀ ਨਵੀਆਂ ਤੋਂ ਨਵੀਆਂ ਵੰਨ ਤੋਂ ਵੰਨ ਸਵੰਨੀ ਖੋਜਾਂ ਕੱਢ ਰਹੀਆਂ ਨੇ। ਕਦੀ ਉਹਦੇ ਤੇ ਪਰਛੱਤੀ ਤੇ ਨੱਚਣ ਲੱਗ ਜਾਂਦੀਆਂ ਨੇ, ਕਦੀ ਉਹਦੇ ਤੇ ਸਿਲੰਡਰ ਤੇ ਨੱਚਣ ਲੱਗ ਜਾਂਦੀ, ਕਦੀ ਕੋਈ ਕੁਛ ਕਰਨ ਲੱਗ ਜਾਂਦੀ ਹੈ। ਤੁਹਾਡਾ ਬੇੜਾ ਬਹਿ ਜੇ। ਹੈ ਹੋ ਕੀ ਗਿਆ ਤੁਹਾਡੇ ਦਿਮਾਗ 'ਚ? ਕੋਈ ਫਰਕ ਫੁਰਕ ਹੈ? ਕੋਈ ਚੰਗੇ ਨਾਲ ਦੇ ਡਾਕਟਰ ਕੋਲੋਂ ਦਵਾਈ ਦਵਾਈ ਲਓ ਜਾਂ ਕੋਈ ਜਰਾਬ ਸੁੰਘੋ ਜਾਂ ਦੌਰੇ ਦੂਰੇ ਪੈਂਦੇ ਨੇ। ਹੱਦ ਕੀਤੀ ਵੀ ਹੈ। ਨਹੀਂ, ਮਾੜਾ ਜਿਹਾ ਤੇਰਾ ਪੈਰ ਫਿਸਲ ਗਿਆ ਨਾ, ਇੱਕ ਤੇ ਬੱਖੀ ਪੜਵਾਏਗੀ। ਜੇ ਫਿਰ ਵੀ ਜੇ ਜਾਨੋਂ ਵੀ ਜਾ ਸਕਦੀ ਹੈ, ਫਿਰ ਗਾਣੇ ਲਾਣੇ ਤੈਨੂੰ ਜ਼ਿੰਦਗੀ 'ਚ ਨਾ ਦਿੰਦੇ ਜਾਣੇ ਆ। ਗਲਤੀ ਇਹਨਾਂ ਦੀ ਆਪਣੀ ਹੁੰਦੀ ਹੈ, ਫਿਰ ਕਹਿੰਦੇ ਨੇ ਦੋ ਮਿੰਟ ਕੱਢ ਕੇ ਵਾਹਿਗੁਰੂ ਜੀ ਲਿਖੋ। ਕਿਉਂ ਲਿਖਿਓ ਭਾਈ? ਗਲਤੀ ਇਹਨਾਂ ਦੀ ਆਪਣੀ ਹੈ। ਹੱਦ ਕੀਤੀ ਵੀ ਇਹਨਾਂ ਨੇ, ਬੇੜਾ ਹੀ ਗਰਕ ਕੀਤਾ ਪਿਆ। ਹੌਲੀ ਹੌਲੀ ਮੈਨੂੰ ਲੱਗਦਾ ਨਹੀਂ, ਪਹਿਲਾਂ ਕਹਿੰਦੇ ਸੀ ਮੇਰਾ ਭਾਰਤ ਮਹਾਨ, ਮੈਂ ਕਹਿੰਦਾ ਮੇਰਾ ਭਾਰਤ ਨਚਾਰ। ਹੱਦ ਕੀਤੀ ਪਈ ਇਹਨਾਂ ਨੇ। ਇਹ ਕੰਮ ਬੱਸ ਕਰੋ, ਸ਼ਾਂਤੀ ਕਰੋ, ਛੱਡ ਦੋ ਇਹ ਕੰਮ। ਕੋਈ ਚੰਗੀਆਂ ਚੀਜ਼ਾਂ ਕਰੋ, ਕੋਈ ਟੈਲੈਂਟ ਵਿਖਾਓ। ਕੋਈ ਸਾਲਾ ਕੰਟੈਂਟ ਦੇ ਨਾਮ ਤੇ ਤਾਂ ਗੂੰ ਹੀ ਕਰ ਰਹੇ ਨੇ।
बाप रे, ये तो धोती खोल रहा है।
अगर तुमको मौका मिले मुझे एक सजा देने का, तो तुम मुझे कौन सी सजा देना चाहोगे? कमेंट करो और बताओ।
ਮੈਂ ਤੈਨੂੰ ਸਭ ਤੋਂ ਪਹਿਲਾਂ ਨਾ ਤੇਰੇ ਪੂਰੇ ਕੱਪੜੇ ਪਵਾਵਾਂਗਾ। ਇਸ ਤੋਂ ਵੱਡੀ ਕੋਈ ਸਜ਼ਾ ਹੋ ਹੀ ਨਹੀਂ ਸਕਦੀ। ਨਾ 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 ਨਾ, ਮੈਂ ਨਹੀਂ ਵੀਰੋ ਮੰਨਦਾ ਇਸ ਤੋਂ ਵੱਡੀ ਕੋਈ ਸਜ਼ਾ ਹੋ ਸਕਦੀ ਹੈ। ਇਹਨਾਂ ਕੁੜੀਆਂ ਲਈ ਇਸ ਤੋਂ ਵੱਡੀ ਕੋਈ ਸਜ਼ਾ ਹੈ ਹੀ ਨਹੀਂ। ਇਹਨਾਂ ਨੂੰ ਫਾਂਸੀ ਦੇ ਦਿਓ, ਇਹਨਾਂ ਨੂੰ ਕੋਈ ਸਜ਼ਾ ਨਹੀਂ ਲੱਗਣੀ। ਇਹਨਾਂ ਨੂੰ ਉਮਰ ਕੈਦ ਕਰ ਦਿਓ, ਕੋਈ ਸਜ਼ਾ। ਇਹਨਾਂ ਨੂੰ ਪੂਰਾ ਕੱਪੜੇ ਨਾ ਢੱਕ ਕੇ ਨਾ ਇਹਨਾਂ ਨੂੰ ਪੂਰਾ ਢੱਕ ਢੱਕ ਦਿਓ, ਇਹ ਸਭ ਤੋਂ ਵੱਡੀ ਸਜ਼ਾ ਇਹਨਾਂ ਦੀ। ਇਹਨਾਂ ਦਾ ਦਮ ਘੁੱਟ ਜਾਣਾ ਅੰਦਰ ਹੀ, ਕੱਪੜੇ ਢੱਕਣਾ ਸਰੀਰ ਹੈ ਤੇ ਦਮ ਇਹਨਾਂ ਦਾ ਘੁੱਟ ਜਾਣਾ, ਇਹਨਾਂ ਨੂੰ ਸਾਹ ਨਹੀਂ ਆਉਣਾ, ਇਹਨਾਂ ਦਾ ਬੇੜਾ ਬਹਿ ਜੇ। ਨਹੀਂ, ਹੱਦ ਕੀਤੀ ਵੀ ਹੈ ਵੀਰੋ। ਲੋਕੀ ਕਹਿੰਦੇ ਨੇ ਬੇਟੀ ਬਚਾਓ ਬੇਟੀ ਪੜਾਓ, ਮੈਂ ਕਹਿੰਦਾ ਸਿਰਫ ਬੇਟੀ ਨੂੰ ਨਾ ਕੱਪੜੇ ਪਵਾਓ, ਬੇਟੀ ਆਪ ਹੀ ਸੁਰੱਖਿਅਤ ਹੈ, ਪੜ੍ਹਾਉਣ ਦੀ ਲੋੜ ਨਹੀਂ। ਇਹਨਾਂ ਤੋਂ ਵੱਧ ਤਾਂ ਦਿਮਾਗ ਹੈ ਹੀ ਨਹੀਂ ਹੈ, ਇਹਨਾਂ ਤੋਂ ਵੱਧ ਕਿਸੇ 'ਚ ਦਿਮਾਗ ਹੈ ਹੀ ਨਹੀਂ। ਇਹਨਾਂ ਨੂੰ ਸਿਰਫ ਕੱਪੜੇ ਪਾਓ, ਉਹਨਾਂ ਨੂੰ ਚੰਗੇ ਸੰਸਕਾਰ ਦਿਓ। ਨਹੀਂ, ਇਹਨਾਂ ਦੇ ਘਰ ਦੇ ਹੀ ਮੈਨੂੰ ਲੱਗਦਾ ਸਾਰੇ ਮਰੀਆਂ ਜ਼ਮੀਰਾਂ ਵਾਲੇ ਨੇ। ਕੋਈ ਹੈ ਕੋਈ ਚ- ਜਾਗਦੀ ਜ਼ਮੀਰ ਵਾਲਾ ਮਰਦ? ਤੇ ਉਹ ਵੀ ਟਾਈਮ ਆਣਾ ਵੀਰੋ ਇੱਕ ਨਾ ਇੱਕ ਦਿਨ, ਥੋੜੇ ਸਾਲ ਖੜ ਜਾਓ। ਪਹਿਲਾਂ ਮੁੰਡੇ ਛੇੜਦੇ ਸੀ ਨਾ ਕੁੜੀਆਂ, ਹੁਣ ਕੁੜੀਆਂ ਮੁੰਡੇ ਛੇੜਨ ਕਰਨਗੀਆਂ ਤੇ ਮੁੰਡਿਆਂ ਨੇ ਕੋਈ ਕਹਿਣਾ ਤੁਹਾਡੇ ਘਰੇ ਕੋਈ ਬਾਪ ਬੇਟਾ ਹੈ ਨਹੀਂ।
एक सेकंड, काय प्रॉब्लेम आहे?
काही नाही, काय माफ करून द्या.
प्रॉब्लेम काय? व्हिडिओमध्ये रेकॉर्ड झालाय. प्रॉब्लेम काय?
सॉरी.
प्रॉब्लेम काय?
Sorry sorry.
Sorry bye.
ਹੁਣ ਇਹ ਨਹੀਂ ਪਤਾ ਕਿ ਇਹ ਸਕ੍ਰਿਪਟਡ ਹੈ ਕਿ ਖੱਲਾ ਵੀਡੀਓ ਕਰਕੇ ਬਣਾਇਆ ਇਹਨੇ, ਪਤਾ ਨਹੀਂ ਕੀ ਚੱਕਰ ਹੈ, ਕਿ ਖਰੇ ਸੀਰੀਅਸ ਸੱਚੀ ਜੀ ਗੱਲ ਹੈ। ਪਰ ਵੈਸੇ ਮੈਨੂੰ ਸਕ੍ਰਿਪਟਡ ਲੱਗਦਾ ਨਹੀਂ ਹੈਗਾ, ਸੀਰੀਅਸ ਲੱਗਦਾ, ਕਿਉਂਕਿ ਉਹ ਮੁੰਡਾ ਸਿੱਧਰਾ ਜਿਹਾ ਲੱਗਦਾ ਹੈ ਤੇ ਉਹਨੇ ਹੱਥ ਲਾਇਆ ਤੇ ਉਹਨੇ ਥੱਪੜ। ਵੈਰੀ ਗੁੱਡ, ਚੰਗਾ ਕੀਤਾ, ਮੈਨੂੰ ਵਧੀਆ ਲੱਗਿਆ। ਇਹਦੇ ਨਾਲ ਇਹਨੂੰ ਇੱਕ ਥੱਪੜ ਦੀ ਇਹਨੂੰ ਪੰਜ ਸੱਤ ਥੱਪੜ ਹੋਰ ਸੁੱਟਣੇ ਸਨ, ਕਿਉਂਕਿ ਇਹਨੇ ਅੱਜ ਹੱਥ ਲਾਇਆ, ਕੱਲ੍ਹ ਨੂੰ ਹੋਰ ਹਰਕਤ ਕਰਦਾ। ਵੈਰੀ ਗੁੱਡ ਹੈ, ਮੈਂ ਮੰਨਦਾ ਇਹ ਚੀਜ਼। ਪਰ ਇੱਕ ਵਾਰੀ ਨਾ ਇਹਦੀ ਆਹ ਵੀਡੀਓ ਹੀ ਵੇਖੋ।
ਜਿਹੀ ਰੱਖੀ ਆ ਤੂੰ ਫਿਗਰ ਬਣਾ ਸੁਰਮਾ ਵੀ ਸੱਚ ਕਤਲ, ਤੇਰਾ ਟੱਚ ਕਤਲ, ਰੀਝਾਂ ਨਾਲ ਕਰੇ ਵੱਖੋ ਵੱਖ ਕਤਲ।
ਉਹ ਪ- ਉਹ ਵੀਡੀਓ 'ਚ ਤੇ ਉਹਦਾ ਆਪਾਂ ਪੱਖ ਪੋਰਤਾ ਕੁੜੀ ਦਾ, ਠੀਕ ਹੈ, ਕੁੜੀ ਕਰੈਕਟ ਸੀ। ਪਰ ਹੁਣ ਆਹ ਵੀਡੀਓ ਵੇਖ ਕੇ ਵੀਰੋ ਮੈਨੂੰ ਏਦਾਂ ਲੱਗਦਾ ਆ, ਜਿਹੜੀ ਤੂੰ ਹੁਣ ਸੜਕਾਂ ਤੇ ਮੁਜਰਿਆ ਨੱਚਣ ਤੋਂ ਇਲਾਵਾ ਤੈਨੂੰ ਕੋਈ ਕੰਮ ਨਹੀਂ ਪੌੜੀਆਂ, ਕਿਉਂਕਿ ਜਿਹੜੇ ਹਿਸਾਬ ਨਾਲ ਪੌੜੀਆਂ ਲੱਗ ਰਹੀਆਂ, ਮੈਨੂੰ ਲੱਗਦਾ ਕੋਈ ਪ- ਕਈ ਜਣੇ ਰਹਿੰਦੇ ਹੋਣੇ ਉਹ ਬਲੋਕ 'ਚ ਹਨਾ, ਤਾਂ ਕਰਕੇ ਮੁੰਡਾ ਵੀ ਉੱਪਰ ਭੱਜਿਆ ਸੀ। ਇਹ ਪੌੜੀਆਂ ਤੇ ਵੀਡੀਓ ਬਣਾ ਰਿਹਾ ਤੇ ਆਂਦੇ ਚੱਲ ਨੂੰ ਸੌ ਜਣਿਆਂ ਨੂੰ ਇਹ ਦਿਖਦੀ ਹੋਣੀ ਹੈ ਕਿ ਨੱਚਦੀ ਟੱਪਦੀ ਜੋ ਵੀ, ਚੱਲ ਮੈਨੂੰ ਨਹੀਂ ਪਤਾ ਕੀ ਕਰਦੀ ਕਿ ਨਹੀਂ, ਠੀਕ ਆ। ਉਸ ਤੋਂ ਬਾਅਦ ਫਿਰ ਇਹ ਕਹਿਣ ਕਹਿੰਦੀਆਂ ਨੇ ਸਾਡੀ ਪਰਸਨਲ ਲਾਈਫ। ਓਕੇ, ਮੰਨ ਲਿਆ ਤੁਹਾਡਾ ਪਰਸਨਲ ਲਾਈਫ, ਤੇ ਇਹਨੂੰ ਫਿਰ ਆਪਣੇ ਫੋਨਾਂ 'ਚ ਰੱਖੋ ਹੈ। ਸੋਸ਼ਲ ਮੀਡੀਆ ਤੇ ਤੁਸੀਂ ਐਦਾਂ ਸ਼ੋਅ ਕਰ ਦਿੰਦੇ ਹੋ ਕਿ ਜਿਵੇਂ ਪਤਾ ਨਹੀਂ ਕੀ ਤੁਸੀਂ ਗੋਲਡ ਮੈਡਲ ਜਿੱਤ ਕੇ ਪਾਤਾ ਉਹਦੇ ਤੇ, ਫਿਰ ਕਹਿੰਦੇ ਗਲਤ ਬੋਲਦੇ ਨੇ। ਹੋਰ ਤੁਹਾਨੂੰ ਹੁਣ ਮੈਂ ਕਹਿ ਕੇ ਰਾਸ਼ਟਰਪਤੀ ਤੋਂ ਤਗਮੇ ਪਵਾ ਦਾਂ, ਦਸ ਦਸ ਦੇ ਨੋਟਾਂ ਦਾ ਹਾਰ ਪਵਾ ਦਾਂ? ਥੋੜਾ ਜਿਹਾ ਨਾ ਆਪਣੇ ਮੰਜੇ ਥੱਲੇ ਵੀ ਝਾਤੀ ਮਾਰੋ। ਮੈਂ ਐਗਰੀ ਹਾਂ, ਠੀਕ ਤੂੰ ਵਧੀਆ ਕੀਤਾ, ਮੈਂ ਤੈਨੂੰ ਇਹ ਚੀਜ਼ ਤੋਂ ਨਹੀਂ ਕਹਿੰਦਾ, ਪਰ ਥੋੜਾ ਜਿਹਾ ਨਾ ਆਪਣੇ ਉੱਤੇ ਵੀ ਕੰਟਰੋਲ ਕਰੋ ਕਿ ਕਿਵੇਂ ਰਹਿਣਾ ਕਿਵੇਂ ਨਹੀਂ ਰਹਿਣਾ। ਸਮਾਜ ਹੈ ਇੱਕ ਸਾਲਾ, ਉਹ ਵੇਖ ਲਿਆ ਕਰੋ ਕਿਹੜੀ ਦੇਸ਼ 'ਚ ਤੁਸੀਂ ਰਹਿ ਰਹੇ ਹੋ। ਕੋਈ ਤੁਸੀਂ ਅੰਗਰੇਜ਼ ਥੋੜੀ ਹੋ, ਤੁਸੀਂ ਆਪਣੇ ਨੂੰ ਪਾ ਕੇ ਵੈਸਟਰਨ ਡਰੈਸ ਤੇ ਤੁਸੀਂ ਨੱਚਣ ਲੱਗ ਜਾਂਦੇ ਪੌੜੀਆਂ, ਤੁਸੀਂ ਨਹੀਂ ਵੇਖਦੇ ਕੀ ਕਿੱਥੇ ਆ ਕੀ ਨਹੀਂ ਹੈਗੀ।
कौन है ये लोग? कहां से आते हैं ये?
ਬੇਟੀ ਰਾਣੀ ਮਾਂ ਪਿਓ ਦੀ ਇੱਜ਼ਤਾਂ ਤੇ ਪਾ ਰਹੀ ਏ ਪਾਣੀ। ਇਹ ਤੁਸੀਂ ਕੱਪੜੇ ਨਹੀਂ ਲਾ ਰਹੇ, ਇਹ ਆਪਣੇ ਮਾਂ ਪਿਓ ਦੀ ਇੱਜ਼ਤਾਂ ਲਾ ਰਹੇ ਹੋ, ਪਰ ਉਹਨਾਂ ਉਹ ਵੀ ਖੁਸ਼ੀ-ਖੁਸ਼ੀ ਨਿਭਾ ਰਹੇ ਨੇ, ਕਿਉਂਕਿ ਮਰੀਆਂ ਜ਼ਮੀਰਾਂ ਨੇ ਨਾ, ਜਾਗਦੀਆਂ ਜ਼ਮੀਰਾਂ ਥੋੜੀ ਨੇ, ਮਰੀਆਂ ਜ਼ਮੀਰਾਂ ਨੇ। ਨਹੀਂ, ਇਹਨੂੰ ਪਤਾ ਵੀ ਹੈ ਕਿ ਸੌ ਜਣਾ ਕੈਮਰਾ ਲੈ ਕੇ ਮੇਰੇ ਸਾਹਮਣੇ ਖੜਿਆ ਹੈ ਤੇ ਮੈਂ ਉਹਦੇ ਸਾਹਮਣੇ ਕੀ ਹਰਕਤਾਂ ਕਰ ਰਹੀ। ਇਹਨਾਂ ਨੂੰ ਸੱਚੀ ਬਈ ਸਾਨੂੰ ਵੇਖਣ ਵਾਲਿਆਂ ਨੂੰ ਸ਼ਰਮ ਆ ਰਹੀ ਹੈ, ਤੁਸੀਂ ਮੇਰੀ ਪਬਲਿਕ ਤੁਸੀਂ ਵੇਖ ਰਹੇ, ਤੁਹਾਨੂੰ ਵੀ ਸ਼ਰਮ ਆ ਰਹੀ ਹੋਣੀ ਹੈ, ਪਰ ਲੇਕਿਨ ਇਹਨਾਂ ਨੂੰ ਸ਼ਰਮ ਨਹੀਂ ਆ ਰਹੀ। ਇਸ ਬਹੁਤ ਸੱਚੀ ਲੋਕੀ ਕਹਿੰਦੇ ਨੇ ਕਲਯੁਗ ਆਣਾ, ਮੈਂ ਕਹਿੰਦਾ ਕਲਯੁਗ ਆ ਚੁੱਕਿਆ, ਇਸ ਤੋਂ ਵੱਧ ਕੋਈ ਕਲਯੁਗ ਨਹੀਂ ਹੈਗਾ, ਇਸ ਤੋਂ ਵੱਧ ਕੋਈ ਕਲਯੁਗ ਨਹੀਂ। ਇਹਨਾਂ ਕੁੜੀਆਂ ਕਰਕੇ ਨਾ ਚੰਗੀਆਂ ਕੁੜੀਆਂ ਬਦਨਾਮ ਨੇ, ਜਿਹੜੀਆਂ ਵਿਚਾਰੀਆਂ ਅੱਜ ਵੀ ਉਹਨਾਂ ਦੇ ਮਾਪੇ ਪਾਬੰਦੀਆਂ ਲਾਉਂਦੇ ਨੇ ਨਾ ਚੰਗੀ ਕੁੜੀਆਂ, ਸਿਰਫ ਇਹਨਾਂ ਕਰਕੇ ਉਹਨਾਂ ਨੂੰ ਲੱਗਦਾ ਕਿ ਸਾਡੀ ਕੁੜੀ ਕੱਲ੍ਹ ਕੁਛ ਗਲਤ ਨਾ ਹੋਵੇ। ਸੱਚੀ ਟਰੂ ਹੈ ਬਈ, ਇਹਨਾਂ ਦੇ ਚੱਕਰ 'ਚ ਗਲਤ ਜਿਹੜੀਆਂ ਕੁੜੀਆਂ ਨੇ ਨਾ, ਗਲਤ ਕੁੜੀਆਂ ਦੇ ਚੱਕਰ 'ਚ ਚੰਗੀਆਂ ਕੁੜੀਆਂ ਸ਼ਿਕਾਰ ਹੋ ਜਾਂਦੀਆਂ ਨੇ ਬਈ।
ਇਹਨਾਂ ਦਾ ਕੁਛ ਨਹੀਂ ਜਾਂਦਾ, ਇਹਨਾਂ ਨੇ ਫੇਰ ਉੱਦਾਂ ਹੀ ਵੀਡੀਓ ਪਾਣੀ ਹੈ ਸਾਰਾ ਕੁਝ। ਸੱਚੀ ਬਈ ਬਹੁਤ ਦਿਲ ਰੋਂਦਾ ਆ ਚੀਜ਼ਾਂ ਵੇਖ ਕੇ ਕਿ ਪਲੀਜ਼ ਨਾ ਕਰੋ, ਹੱਥ ਜੋੜ ਰਿਹਾ ਤੁਹਾਡੇ ਅੱਗੇ। ਮਜ਼ਾਕ ਹਟ ਗਏ, ਸਾਰਾ ਕੁਝ ਓਕੇ, that's it, ਜੋ ਮਰਜ਼ੀ ਕਰੋ। ਨਹੀਂ ਮੈਂ ਮੈਂ ਕਹਿੰਦਾ ਜਦ ਬੰਦੇ ਨੂੰ ਸ਼ੌਂਕ ਹੁੰਦਾ ਵੀਡੀਓ ਦਾ ਬਣਾਓ, ਪਰ ਇੱਕ ਲਿਮਟ ਹੁੰਦੀ ਆ, ਹਰੇਕ ਚੀਜ਼ ਦੀ ਲਿਮਟ ਹੁੰਦੀ ਆ। ਮੰਨ ਲਓ ਅਸੀਂ ਰੋਟੀ ਵੀ ਖਾਂਦੇ ਆ ਨਾ ਵੀਰੋ, ਉਹਦੀ ਵੀ ਲਿਮਟ ਆ। ਰੋਟੀ ਤਾਂ ਨਹੀਂ ਸਾਨੂੰ ਨੁਕਸਾਨ ਕਰਦੀ। ਮੰਨ ਲਾ ਅਸੀਂ ਦੋ ਰੋਟੀਆਂ ਖਾਂਦੇ ਹਾਂ, ਜਿ- ਜਿੱਥੇ ਅਸੀਂ ਦੋ ਖਾਂਦੇ ਨਾ, ਉੱਥੇ ਤਿੰਨ ਖਾ ਲਈਆਂ, ਸਾਡਾ ਢਿੱਡ ਦੁਖਣ ਲੱਗ ਜਾਂਦਾ। ਕਹਿਣ ਦਾ ਭਾਵ ਇਹ ਹੈ ਕਿ ਲਿਮਟ, ਹਰੇਕ ਚੀਜ਼ ਦੀ ਇੱਕ ਲਿਮਟ ਹੁੰਦੀ ਹੈ। ਜੇ ਆਪਣੇ ਲਿਮਟ 'ਚ ਰਹਿ ਕੇ ਕਰੀਏ ਨਾ, ਸਭ ਕੁਝ ਜਾਇਜ਼ ਆ, ਪਰ ਆਪ ਲਿਮਟਾਂ ਕ੍ਰੋਸ ਕਰ ਰਹੀਆਂ ਨੇ, ਇਹ ਚੀਜ਼ ਤੇ ਰੋਕਣਾ ਚਾਹੀਦਾ। ਬਹੁਤ ਆਉਣ ਵਾਲਾ ਟਾਈਮ ਨਾ ਸੱਚੀ ਬਹੁਤ ਮਾੜਾ ਆ ਰਿਹਾ ਆ। ਤੇ ਵੀਡੀਓ ਕਰਨੇ ਇੱਥੇ ਹੀ ਐਂਡ ਤੇ, ਕਿਉਂਕਿ ਹੁਣ ਰੈਗੂਲਰ ਰੱਖਣਾ ਨਾ ਕੰਮ, ਜੋ ਵੀ ਮੈਂ ਜੋ ਵੀ ਮੈਨੂੰ ਲੱਗਿਆ ਕਰੂਗਾ ਆਪਾਂ ਤੁਹਾਡੇ ਅੱਗੇ ਪੇਸ਼ ਕਰਿਆ ਕਰਾਂਗੇ। ਅੱਜ ਦਾ ਸੱਭਿਆਚਾਰ ਇੱਥੇ ਹੀ ਬਹੁਤ ਆ, ਇੰਨਾ ਹੀ ਮੈਂ ਕਹਿਣਾ ਸੀ। ਜਿਹੜਾ ਵੀਡੀਓ ਤੇ ਨਵਾਂ ਆ, ਚੈਨਲ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਮੈਂਟ ਕਰ ਦਿਆ ਕਰੋ ਯਾਰ ਭਰਾ ਕਰਕੇ। ਜੇ ਗਲਤ ਜੇ ਮੈਂ ਕੋਈ ਗਲਤ ਲੱਗਣਾ ਨਾ ਤੇ ਗਲਤ ਕਮੈਂਟ ਕਰ ਦਿਓ ਕਿ ਹਾਂ ਬਾਈ ਤੇਰੀ ਆਹ ਚੀਜ਼ ਗਲਤ ਲੱਗੀ, ਕਰ ਦੋ ਪੇਸ਼, ਮੈਂ ਆਪਣੀ ਚੀਜ਼ ਸਹੀ ਕਰਾਂਗਾ, ਠੀਕ ਹੈ। ਤੇ ਉਸ ਤੋਂ ਬਾਅਦ ਜੇ ਕਿਸੇ ਤੇ ਤੁਸੀਂ ਚਾਹੁੰਦੇ ਹੋ ਕਿ ਹਾਂ ਮੈਂ ਇਹਦੇ ਤੇ ਵੀਡੀਓ ਬਣਾਵਾਂ, ਇਹ ਤੇ ਗੱਲਬਾਤ ਕਰੀਏ, ਤੁਸੀਂ ਕਮੈਂਟ ਜ਼ਰੂਰ ਕਰਨਾ ਆ ਤੇ ਵੀਡੀਓ ਸ਼ੇਅਰ ਕਰ ਲਿਆ ਕਰੋ। ਤੇ ਲਵ you so ਮੱਚ, ਤੁਸੀਂ ਬਹੁਤ ਸਪੋਰਟ ਕਰਦੇ ਹੋ ਤੇ ਇੱਦਾਂ ਹੀ ਭਰਾ ਨੂੰ ਸਪੋਰਟ ਕਰਨੀ ਹੈ। Love you.